ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੂਰੇ ਦੇਸ਼ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਇਸ ਦਾ ਜਿੱਥੇ ਰਲਿਆ ਮਿਲਿਆ ਅਸਰ ਦੇਖਣ ਨੂੰ ਮਿਲ ਰਿਹਾ ਹੈ, ਪਰ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਅੰਤਰਰਾਜੀ ਬੱਸ ਸਟੈਂਡ ਦੇ ਉੱਤੇ, ਜਿੱਥੇ ਵੱਖ-ਵੱਖ ਮਹਾਨਗਰਾਂ ਨੂੰ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਨੂੰ ਤੇ ਦੇਸ਼ ਦੇ ਵੱਖ-ਵੱਖ ਸੂਬਿਆਂ ਨੂੰ ਇੱਥੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜਿਹੜੀਆਂ ਬੱਸਾਂ ਨੇ ਉਹ ਚੱਲਦੀਆਂ ਨੇ ਤੇ ਬੰਦ ਦੀ ਕਾਲ ਦਾ ਜਿਹੜਾ ਅਸਰ ਹੈ ਉਹ ਸਿੱਧਾ ਇਸ ਬੱਸ ਅੱਡੇ ਤੇ ਦਿਖਾਈ ਦੇ ਰਿਹਾ ਹੈ। ਹਰ ਵੇਲੇ ਨੱਕੋ ਨੱਕ ਭਰਿਆ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਬੱਸ ਸਟੈਂਡ, ਜਿੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਰੋਡਵੇਜ਼ ਦੀਆਂ, PRTC ਦੀਆਂ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਹੋਰ ਵੱਖ-ਵੱਖ ਸੂਬਿਆਂ ਦੀਆਂ ਜਿਹੜੀਆਂ ਬੱਸਾਂ ਨੇ ਉਹ ਇੱਥੇ ਬੰਦ ਪਈਆਂ ਨੇ। ਪ੍ਰਾਈਵੇਟ ਬੱਸਾਂ ਵੀ ਜਿਹੜੀਆਂ ਬੰਦ ਨੇ, ਕਿਉਂਕਿ ਸੜਕਾਂ ਦੇ ਉੱਤੇ ਆਵਾਜਾਈ ਦੇ ਵਿੱਚ ਵਿਘਨ ਪੈਣ ਦਾ ਡਰ ਹੈ। ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਚੱਲ ਰਹੇ ਨੇ ਤੇ ਇਸ ਦਾ ਅਸਰ ਜਿਹੜਾ ਹੈ ਉਹ ਇੱਥੇ ਦਿਖ ਰਿਹਾ ਹੈ। ਹਾਲਾਂਕਿ ਮੁਸਾਫਰ ਵੀ ਇੱਥੇ ਸਾਨੂੰ ਕੋਈ ਦਿਖ ਰਹੇ ਨੇ ਜਿਨ੍ਹਾਂ ਨੇ ਆਪੋ ਆਪਣੀ ਡੈਸਟੀਨੇਸ਼ਨ ਤੇ ਪਹੁੰਚਣਾ ਸੀ, ਪਰ ਉਹਨਾਂ ਨੂੰ ਜਿਹੜਾ ਵੱਖ-ਵੱਖ ਥਾਵਾਂ ਤੇ ਪਹੁੰਚਣ ਲੱਗੇ ਮੁਸ਼ਕਲ ਆ ਰਹੀ ਹੈ। ਅਸੀਂ ਗੱਲਬਾਤ ਵੀ ਮੁਸਾਫਰਾਂ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੀਆਂ ਪਰੇਸ਼ਾਨੀਆਂ ਝੱਲਣੀਆਂ ਜਿਹੜੀਆਂ ਮੁਸਾਫਰਾਂ ਨੂੰ ਪੈ ਰਹੀਆਂ ਨੇ, ਕਿਉਂਕਿ ਅੰਮ੍ਰਿਤਸਰ ਦੇ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ ਤਾਂ ਹਰ ਵੇਲੇ ਇੱਥੋਂ ਇੱਕੋ ਵੇਲੇ ਹੀ ਸੈਂਕੜੇ ਬੱਸਾਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਨੂੰ ਜਾਂਦੀਆਂ ਨੇ, ਵੱਖ-ਵੱਖ ਥਾਵਾਂ ਤੋਂ ਆਉਂਦੀਆਂ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਰਜਿੰਦਰ ਸਿੰਘ।
ਰਜਿੰਦਰ ਸਿੰਘ ਜੀ, ਬੱਸ ਸਟੈਂਡ ਤੇ ਜਾਣਾ ਸੀ ਕਿਤੇ ਅੱਜ?
ਹਾਂਜੀ।
ਕਿੱਥੇ ਜਾਣਾ ਸੀ ਸਰ?
ਪੱਟੀ ਵੀਰੇ।
ਪੱਟੀ ਜਾਣਾ ਸੀ। ਤਾਂ ਕੀ ਕਹਿ ਰਹੇ ਹੁਣ, ਬੱਸ ਤੋਂ ਚੱਲੇਗੀ ਜਾਂ ਨਹੀਂ ਚੱਲੇਗੀ?
ਕੋਈ ਗੱਲ ਨਹੀਂ, ਕਿਸਾਨਾਂ ਦਾ ਨਾਲ ਆਪਾਂ ਚੱਕਦਾ ਯਾਰ।
ਓਕੇ, ਵੈਸੇ ਬੱਸ ਨਹੀਂ ਮਿਲ ਰਹੀ ਨਾ?
ਇੰਨੀ ਮੁਸ਼ਕਲ ਇੰਨੀ ਝੱਲਣੀ ਆ, ਉਹ ਇੰਨੀ ਝੱਲਣ ਦਾ, ਆਪਾਂ ਜੇ ਮਾਸਾ ਝੱਲਾਂਗੇ ਆਪਾਂ ਨੂੰ ਕੀ ਹੋਊਗਾ।
ਹਾਂ, ਠੀਕ ਹੈ। ਤਾਂ ਫਿਰ ਕਿਸੇ ਕੰਮ ਆਏ ਸੀਗੇ ਜਾਂ ਸਵੇਰ ਆਏ ਸੀਗੇ?
ਹਾਂਜੀ, ਸਵੇਰੇ ਆਇਆ।
ਸਵੇਰੇ ਆਏ ਸੀ। ਤਾਂ ਕਿਸਾਨਾਂ ਦੇ ਜਿਹੜਾ ਪ੍ਰੋਟੈਸਟ ਚੱਲ ਰਿਹਾ, ਕੀ ਇਸ ਦੇ ਬਾਰੇ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਦਾ ਮੁੱਕਰਿਆ ਬੰਦਾ ਉਹ ਮੁੱਕਰਿਆ, ਉਹ ਕਿਸਾਨ ਥੋੜ੍ਹੀ ਮੁੱਕਰਿਆ ਆਪਦੇ।
ਠੀਕ ਹੈ
ਜੇ ਕਿਸਾਨਾਂ ਦੀ ਗਲਤੀ ਹੋ ਗਈ, ਲਿਖਤ ਲੈਂਦੇ ਆਪਦੀ।
ਜੀ।
ਜਦੋਂ ਦੀਪ ਸਿੱਧੂ ਨੇ ਇੰਨੀ ਗੱਲ ਕਹੀ ਵੀ ਲਿਖਤ ਲਓ, ਜੇ ਸਾਲ ਬੈਠੇ 2 ਮਹੀਨੇ ਹੋਰ ਬਹਿ ਜਾਓ।
ਜਿਹੜੇ ਪ੍ਰੋਟੈਸਟ ਕਰਕੇ ਪਰੇਸ਼ਾਨੀਆਂ ਹੋ ਰਹੀਆਂ, ਤੁਸੀਂ ਕਹਿ ਰਹੇ ਕੋਈ ਗੱਲ ਨਹੀਂ ਕਿਸਾਨਾਂ ਦੇ ਨਾਲ, ਹਨਾ?
ਮੈਂ ਨਾ ਉਹ ਆਪਣੇ ਗੋਲੇ ਝੱਲਣ ਦਾ, ਇੱਦਾਂ ਆਪਾਂ ਇੰਨੀ ਮੁਸ਼ਕਲ ਨਹੀਂ ਝੱਲ ਸਕਦੇ ਕਿਸੇ ਦੀ।
ਠੀਕ ਹੈ ਜੀ, ਬਿਲਕੁਲ ਇਹ ਵਿਚਾਰ ਨੇ ਲੋਕਾਂ ਦੇ ਜਿਹੜੇ ਕਿਸਾਨਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਵਿਕਰਮਜੀਤ।
ਵਿਕਰਮ ਜੀ, ਮੁਸਾਫਰ ਹੋ ਜਾਂ ਇੱਥੇ ਜਾਣਾ ਸੀ ਕਿਤੇ?
ਹਾਂਜੀ ਹਾਂਜੀ, ਮੈਂ ਰਈਏ ਤੋਂ।
ਕਿੱਥੋਂ ਆਏ ਹੋ ਤੁਸੀਂ? ਰਈਏ ਤੋਂ। ਜਾਣਾ ਰਈਏ ਜਾਣਾ ਸੀ?
ਹਾਂਜੀ ਹਾਂਜੀ।
ਕੀ ਕਹਿ ਰਹੇ ਨੇ, ਬੱਸਾਂ ਦੇ ਬੰਦ ਨੇ, ਕੀ ਕਹਿਣਾ ਚਾਹੁੰਦੇ ਹੋ?
ਬੱਸਾਂ ਦਾ ਹੀ ਕਹਿਣਾ, ਇਹਨਾਂ ਕਿਸਾਨਾਂ ਹੀ ਜਾਮ ਲਾਏ ਆ, ਉਹਦਾ ਕਰਕੇ ਬੰਦ ਕੀਤਾ ਵਾ।
ਜੀ, ਬੰਦ ਕੀਤਾ ਜੀ ਅੱਜ। ਕਿੰਨੀ ਕੁ ਪਰੇਸ਼ਾਨੀ ਝੱਲਣੀ ਪੈ ਰਹੀ ਹੈ ਜੀ?
ਪਰੇਸ਼ਾਨੀ ਤੇ ਚਲੋ ਕੀ ਹੁਣ ਝੱਲਣੀ ਪੈਣ ਡਈ ਆ, ਪਰੇਸ਼ਾਨੀ ਤਾਂ ਕੋਈ ਨਹੀਂ ਤਾਂ।
ਓਕੇ, ਪਰ ਕੀ ਕਹਿਣਾ ਚਾਹੁੰਦੇ ਕਿਸਾਨਾਂ ਦੇ ਪ੍ਰੋਟੈਸਟ ਬਾਰੇ ਕਿ ਜਿਹੜਾ ਬੰਦ ਇਹ ਹੋਇਆ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਇੱਕ ਪਾਸੇ ਜੇ ਆਪਣੇ ਰਈਏ ਨਹੀਂ ਪਹੁੰਚ ਸਕੇ ਤਾਂ ਕੀ ਕਹਿਣਾ ਚਾਹੁੰਦੇ ਹੋ?
ਇਹਨੇ ਕਹਿਣਾ ਕੀ ਚਾਹੁੰਦੇ ਆ, ਰਈਏ ਤੇ ਪਹੁੰਚ ਹੀ ਜਾਣਾ ਵਾ ਇਦਾਂ ਹੀ ਰਈਏ।
ਖੱਜਲ ਖੁਆਰੀ ਹੈ ਕਿ ਨਹੀਂ ਹੈ?
ਖੱਜਲ ਖੁਆਰੀ ਤੇ ਹੈਗੀ ਆ, ਪਰ
ਕਿਹਨੂੰ ਜ਼ਿੰਮੇਵਾਰ ਮੰਨਦੇ, ਸਰਕਾਰ ਨੂੰ ਮੰਨਦੇ ਜਾਂ ਕਿਸਾਨਾਂ ਨੂੰ ਮੰਨਦੇ ਜੀ?
ਨਹੀਂ, ਇਹ ਸਰਕਾਰ ਨੂੰ ਮੰਨਦੇ, ਕਿਸਾਨਾਂ ਨੂੰ ਨਹੀਂ ਮੰਨਦੇ।
ਓਕੇ, ਤਾਂ ਬਿਲਕੁਲ ਲੋਕਾਂ ਦੀ ਜਿਹੜੀ ਪ੍ਰਤੀਕਿਰਿਆ ਹੈ ਇਹ ਸਾਰਿਆਂ ਦੇ ਸਾਹਮਣੇ ਬਿਲਕੁਲ ਆ ਰਹੀ ਹੈ। ਹਰ ਕਿਸੇ ਦੇ ਆਪੋ ਆਪਣੇ ਵਿਚਾਰ ਨੇ ਕਿ ਕਿਸਾਨਾਂ ਦੇ ਧਰਨੇ ਕਰਕੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ। ਅਸੀਂ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
नरेंद्र हलदर।
नरेंद्र जी, कहाँ जाना था आपने?
मुझे जाना था अजनाला जाना था, अजनाला से फिर बटाला जाना था।
बटाला जाना था। तो किसानों द्वारा बंद किया गया है आज, क्या कहना चाहते हैं, किस तरह की परेशानी आ रही है?
आप देखिए, दिक्कत तो आ ही रहा है। आप एक्चुअली किसानों ने क्यों बंद करे मुझे पक्का पता नहीं है।
ओके, नहीं, किसानों ने अपनी मांगों के लिए जो उनकी डिमांड्स है उसके लिए बंद किया है।
तो नहीं, उसके लिए मेरे हिसाब से सरकारी कोई सी भी चीज़ बंद करे, लेकिन बस बंद करे तो जनता के बहुत दिक्कत होते। तो सरकारी के जो ऑफिस होते, ऑफिस में जगह धरना दे, ये ऐसे करे तो इसमें तो दिक्कत होते ही है, हर किसी को दिक्कत होते है।
जनता को। ओके, दिक्कत होती है, लोगों को परेशानी हो रही है,
बिल्कुल बहुत दिक्कत है।
क्या कहना चाहते हो, सरकार को रिस्पॉन्सिबल मानते हो या किसको मानते हो जी?
और इसमें सर जी क्या खाएंगे, सरकार को खाएंगे, जनता को क्या खाएंगे, सब छट्टे बट्टा है और कुछ नहीं है।
ਤਾਂ ਬਿਲਕੁਲ ਇਹ ਲੋਕ ਜਿਹੜੇ ਵੱਖ-ਵੱਖ ਥਾਵਾਂ ਤੇ ਜਾਣ ਵਾਲੇ ਨੇ, ਹਰ ਕਿਸੇ ਦੇ ਆਪੋ ਆਪਣੇ ਜਿਹੜੇ ਵਿਚਾਰ ਨੇ। ਇਸ ਪਾਸੇ ਮਹਿਲਾਵਾਂ ਵੀ ਕੁਝ ਬੈਠੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ। ਅੰਮ੍ਰਿਤਸਰ ਦੇ ਜਿਹੜੇ ਬੱਸ ਸਟੈਂਡ ਦੇ ਉੱਤੋਂ ਬਹੁਤ ਸਾਰੀਆਂ ਡੈਸਟੀਨੇਸ਼ਨ ਨੇ ਇੱਥੇ ਜਿੱਥੇ ਬੱਸਾਂ ਜਾਂਦੀਆਂ ਨੇ। ਖਾਸੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਲੋਕਾਂ ਨੂੰ ਅੱਜ ਇੱਥੇ ਕਰਨਾ ਪੈ ਰਿਹਾ। ਅਸੀਂ ਇਸ ਪਾਸੇ ਹੋਰ ਵੀ ਮੁਸਾਫਰ ਜਿਹੜੇ ਨੇ ਬੈਠੇ ਨੇ, ਅਸੀਂ ਗੱਲਬਾਤ ਜਿਹੜੀ ਹੈ ਇਹਨਾਂ ਦੇ ਨਾਲ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ ਜੀ, ਕਿੱਥੇ ਜਾਣਾ ਸੀ ਅੱਜ?
ਸਰ ਫਿਰੋਜ਼ਪੁਰ ਜਾਣਾ ਸੀਗਾ ਜੀ।
ਫਿਰੋਜ਼ਪੁਰ ਜਾਣਾ। ਕਦੋਂ ਆਏ ਸੀਗੇ ਫਿਰੋਜ਼ਪੁਰ ਤੋਂ?
ਸਰ ਕੱਲ੍ਹ ਆਏ ਸੀਗੇ ਜੀ।
ਕੱਲ ਆਏ ਸੀ। ਦਰਬਾਰ ਸਾਹਿਬ ਆਏ ਸੀਗੇ?
ਹਾਂਜੀ ਸਰ, ਹਾਂਜੀ।
ਓਕੇ, ਤਾਂ ਇਹ ਬੱਸਾਂ ਅੱਜ ਕਿਸਾਨਾਂ ਨੇ ਬੰਦ ਕੀਤਾ ਹੈ, ਉਸ ਦੇ ਲਈ ਟਰਾਂਸਪੋਰਟਰਾਂ ਨੇ ਵੀ ਉਹਨਾਂ ਦੀ ਸਮਰਥਨ 'ਚ ਬੰਦ ਕੀਤਾ ਹੈ। ਕੀ ਕਹਿਣਾ ਚਾਹੁੰਦੇ ਜੇ, ਕਿਸ ਨੂੰ ਜ਼ਿੰਮੇਵਾਰ ਮੰਨਦੇ ਜੇ, ਸਰਕਾਰ ਦੀ ਜ਼ਿੰਮੇਵਾਰ ਹੈ ਜਾਂ ਕਿਸਾਨ ਜ਼ਿੰਮੇਵਾਰ?
ਸਰ ਦੇਖਿਆ ਜਾਵੇ ਤਾਂ ਸਰਕਾਰ ਦੀ ਉਹ ਗਲਤੀ ਆ ਜਿਹੜਾ ਇੱਦਾਂ ਹੋਣ ਡਿਆ, ਕਿੰਨੇ ਲੋਕ ਖੱਜਲ ਹੋਣ ਡੇ ਆ, ਕਿੰਨੇ ਬੈਠੇ ਆ, ਕਈਆਂ ਨੂੰ ਬਹੁਤ ਜ਼ਿਆਦਾ ਮਜਬੂਰੀ ਵੀ ਆ ਜਾਣਾ ਲੋਕਾਂ ਔਖਾ।
ਜੀ। ਹਾਂ
ਵੇਖਿਆ ਜਾਵੇ ਤਾਂ ਬਾਕੀ ਸਰਕਾਰ ਦੀ ਗਲਤੀ ਆ 100% ਤਾਂ।
ਜੀ।
ਹਾਂਜੀ ਹਾਂਜੀ।
ਜਿਹੜੇ KisanProtest ਕਰ ਰਹੇ ਨੇ ਉਹ ਆਪਣੀਆਂ ਮੰਗਾਂ ਲਈ ਕਰ ਰਹੇ ਨੇ, ਹਨਾ,
ਹਾਂਜੀ ਹਾਂਜੀ, ਉਹ ਆਪਣੀਆਂ ਮੰਗਾਂ ਲਈ ਕਰ ਲਈ ਹੈ। ਦੇਖਿਆ ਕਿਸਾਨ ਵੀ ਸੱਚੇ ਹੀ ਆ, ਉਹਨਾਂ ਦਾ ਵੀ ਕਿਹੜਾ ਦਿਲ ਕਰਦਾ ਉਹ ਵੀ ਸੜਕਾਂ 'ਤੇ ਤੰਗ ਹੋਣ ਨੂੰ ਗਾ ਉਹਨਾਂ ਵੀ।
ਸੜਕਾਂ ਤੇ ਪੈਣ ਨੂੰ।
ਠੀਕ।
ਬਾਕੀ
ਫਿਰ ਹੁਣ ਕਿਵੇਂ ਕਿਵੇਂ ਜਾਓਗੇ? ਕਿੰਨੇ ਵਜੇ ਬੱਸਾਂ ਚੱਲਣੀਆਂ, ਦੱਸਿਆ ਕੋਈ ਜੀ ਇਹਨਾਂ ਨੇ?
4 ਵਜੇ ਕਹਿਣ ਡਿਆ ਸੀ ਚੱਲਣੀ ਆ ਬੱਸ ਜੀ।
4 ਵਜੇ।
ਹਾਂਜੀ ਸਰ, 4 ਵਜੇ ਕਹਿਣ ਡਿਆ ਬੱਸ ਚੱਲਣੀ ਹੈ।
ਤਾਂ ਬਿਲਕੁਲ ਇਹ ਜਿਹੜੇ ਮੁਸਾਫਰ ਨੇ, ਵੱਖ-ਵੱਖ ਇਹਨਾਂ ਦੀਆਂ ਪ੍ਰਤੀਕਿਰਿਆ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਕਿਸੇ ਨੇ ਅਜਨਾਲੇ ਜਾਣਾ ਹੈ, ਫਿਰੋਜ਼ਪੁਰ ਜਾਣਾ ਹੈ, ਰਈਏ ਜਾਣਾ ਹੈ ਜਾਂ ਤਮਾਮ ਉਹਨਾਂ ਥਾਵਾਂ ਤੇ ਜਾਣਾ ਹੈ। ਪਠਾਨਕੋਟ ਨੂੰ ਜਾਣ ਵਾਲੇ ਮੁਸਾਫਰ ਵੀ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਅਸੀਂ ਤਮਾਮ ਮੁਸਾਫਰਾਂ ਦੇ ਨਾਲ ਲਗਾਤਾਰ, ਕਿਉਂਕਿ ਸਰਕਾਰ ਦੇ ਤੱਕ ਇਹ ਆਵਾਜ਼ ਜਿਹੜੀ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਕਿ ਕੀ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਏ ਸੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਜੀ ਹੰਸਾ ਸਿੰਘ ਜੀ।
ਹੰਸਾ ਸਿੰਘ ਜੀ, ਕਿੱਥੇ ਜਾਣਾ ਸੀਗਾ?
ਹਾਂਜੀ, ਅਸੀਂ ਜਾਣਾ ਠੱਠੀ ਢੋਲਣ, ਆਪਣਾ ਪਿੰਡ।
ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਹੈ?
ਹਾਂਜੀ, ਅੰਮ੍ਰਿਤਸਰ ਅਮਰਕੋਟ ਤੋਂ।
ਹਾਂ, ਅਮਰਕੋਟ ਤੋਂ। ਕੀ ਕਹਿਣਾ ਚਾਹੁੰਦੇ ਜੇ, ਤਰਨ ਤਾਰਨ ਦੇ ਵਿੱਚ ਕੀ ਕਹਿਣਾ ਚਾਹੁੰਦੇ ਜੇ, ਬੱਸਾਂ ਕਿੰਨੇ ਵਜੇ ਚੱਲਣੀਆਂ ਬੱਸਾਂ ਜੀ?
ਆਂਦੇ ਆ ਸ਼ਾਮਾਂ ਨੂੰ ਚੱਲ ਪੈਣ। ਹਾਂਜੀ, ਸ਼ਾਮਾਂ ਨੂੰ।
ਸ਼ਾਮਾਂ ਨੂੰ ਚੱਲਣਗੀਆਂ। ਤੇ ਮੱਥਾ ਟੇਕਣ ਆਏ ਸੀ ਜਾਂ ਕਿਸੇ ਹੋਰ ਕੰਮ ਆਏ ਸੀ?
ਨਹੀਂ, ਅਸੀਂ ਹੋਰ ਇੱਧਰੋਂ ਛੱਤੀਸਗੜ੍ਹ ਵੱਲੋਂ ਆਏ ਰੈਪ।
ਛੱਤੀਸਗੜ੍ਹ ਤੋਂ ਆਏ ਸੀਗੇ। ਪਹਿਲਾਂ ਪਤਾ ਸੀ ਕਿ ਅੱਜ ਬੰਦ ਆ ਕਿ ਨਹੀਂ?
ਹਾਂਜੀ, ਉਧਰ।
ਕਿੱਥੇ ਆ ਕੇ ਪਤਾ ਲੱਗਾ?
ਨਹੀਂ, ਇੱਥੇ ਆਣ ਕੇ ਪਤਾ ਲੱਗਾ।
ਤਾਂ ਖੱਜਲ ਇਹ ਕਿਸਾਨਾਂ ਦੇ ਅੰਦੋਲਨ, ਕਿਸਾਨਾਂ ਨੇ ਪ੍ਰੋਟੈਸਟ ਕੀਤਾ ਜੀ, ਅੱਜ ਬੰਦ ਦੀ ਕਾਲ ਦਿੱਤੀ ਆ। ਉਹਨਾਂ ਨੇ ਕਿਹਾ ਸਾਡੀਆਂ ਮੰਗਾਂ ਨੇ। ਕਿਹਨੂੰ ਜ਼ਿੰਮੇਵਾਰ ਮੰਨਦੇ ਜੇ, ਸਰਕਾਰ ਨੂੰ ਮੰਨਦੇ ਜਾਂ ਕਿਸਾਨਾਂ ਨੂੰ ਮੰਨਦੇ?
ਨਹੀਂ, ਕਿਸਾਨਾਂ ਨੂੰ ਮੰਨਦੇ ਇਹ ਤੇ।
ਜੀ, ਇਹ ਖੱਜਲ ਖੁਆਰੀ ਜਿਹੜੀ ਹੋ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ, ਬੰਦ ਨਹੀਂ ਹੋਣਾ ਚਾਹੀਦਾ?
ਹਾਂਜੀ, ਕਿਸਾਨ। ਹਾਂਜੀ ਹਾਂਜੀ। ਨਹੀਂ ਹੋਣਾ ਚਾਹੀਦਾ ਨਾ ਬੰਦ। ਹਾਂਜੀ।
ਠੀਕ ਹੈ ਜੀ। ਤਾਂ ਬਿਲਕੁਲ ਇਹ ਪ੍ਰਤੀਕਿਰਿਆ ਹੈ। ਕੋਈ ਲੋਕ ਇੱਥੇ ਅਜਿਹੇ ਨੇ ਜਿਹੜੇ ਕਿਸਾਨਾਂ ਨੂੰ ਜ਼ਿੰਮੇਵਾਰ ਮੰਨਦੇ ਨੇ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਨੇ। ਤਾਂ ਇਸ ਪਾਸੇ ਮੁਸਾਫਰ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਮੁਸਾਫਰ ਜਿਹੜੇ ਨੇ ਜਿਨ੍ਹਾਂ ਨੇ ਪਹੁੰਚਣਾ ਸੀ ਆਪਣੀ ਮੰਜ਼ਿਲ ਤੇ, ਪਰ ਬੱਸ ਅੱਡੇ ਤੇ ਇੰਤਜ਼ਾਰ ਕਰ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ? ਤਾਂ ਇਸ ਜਗ੍ਹਾ ਦੇ ਉੱਤੇ ਇਹ ਜਿਹੜੇ ਮੁਸਾਫਰ ਤਮਾਮ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਪਹੁੰਚਣ ਵਾਲੇ ਨੇ। ਤਾਂ ਅਸੀਂ ਗੱਲਬਾਤ ਜਿਹੜੀ ਹੈ ਸਾਰਿਆਂ ਦੇ ਨਾਲ ਜਾਰੀ ਰੱਖ ਰਹੇ ਹਾਂ, ਕਿਉਂਕਿ ਛੱਤੀਸਗੜ੍ਹ ਤੋਂ ਮੁਸਾਫਰ ਜਿਵੇਂ ਅਸੀਂ ਦੇਖਿਆ ਆਏ ਸੀ, ਉਹਨਾਂ ਨੇ ਅਮਰਕੋਟ ਪਹੁੰਚਣਾ ਹੈ, ਮੁਸ਼ਕਲਾਂ ਉਹਨਾਂ ਨੂੰ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਆ ਜੀ।
ਅਮਰਜੀਤ ਜੀ, ਕਿੱਥੇ ਜਾਣਾ ਸੀ ਤੁਸੀਂ ਅੱਜ?
ਰਾਮੇ ਆਣੇ ਜਾਣਾ।
ਰਾਮੇ ਵਾਲੇ, ਇਹ ਬਠਿੰਡੇ ਦੇ ਵਿੱਚ, ਜੈਤੋ ਦੇ ਵਿੱਚ।
ਹਾਂਜੀ।
ਤਾਂ ਅੰਮ੍ਰਿਤਸਰ ਮੱਥਾ ਟੇਕਣ ਆਏ ਸੀ ਜਾਂ ਵੈਸੇ ਆਏ ਸੀਗੇ?
ਹਾਂਜੀ, ਪਾਸਪੋਰਟ।
ਕੀ ਨਾਮ ਹੈ ਤੁਸੀਂ ਦੱਸੋ ਜੀ?
ਸੰਦੀਪ ਕੌਰ ਜੀ।
ਸੰਦੀਪ ਜੀ, ਰਾਮੇ ਆਣੇ ਤੋਂ ਆਏ ਨਾ?
ਹਾਂਜੀ।
ਅੱਛਾ, ਤਾਂ ਇਹ ਕੀ ਕਹਿਣਾ ਚਾਹੁੰਦੇ ਜੀ, ਜੈਤੋ ਤੋਂ ਅੱਗੇ ਹੈ, ਬਠਿੰਡੇ ਚ ਨਹੀਂ, ਫਰੀਦਕੋਟ ਚ ਪੈਂਦਾ ਜੀ ਇਹ?
ਫਰੀਦਕੋਟ ਚ ਪੈਂਦਾ।
ਫਰੀਦਕੋਟ ਚ ਨਾ। ਪਾਸਪੋਰਟ ਦੀ ਇਨਕੁਆਇਰੀ ਸੀ?
ਹਾਂਜੀ।
ਕਦੋਂ ਆਏ ਸੀਗੇ?
ਕੱਲ ਆਈ ਸੀ।
ਕੱਲ ਆਏ ਸੀ। ਤਾਂ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ? ਕੀ ਕਹਿ ਰਹੇ ਹੁਣ, ਬੱਸਾਂ ਕਦੋਂ ਚੱਲਣਗੀਆਂ ਜੀ?
ਹੁਣ ਸਾਨੂੰ ਤਾਂ ਕੋਈ ਪਤਾ ਨਹੀਂ, ਅਸੀਂ ਤਾਂ ਜਾਣ ਵੱਲੋਂ ਔਖੇ ਪਏ ਹੋਏ ਪਏ ਆ ਜੀ।
ਹਾਂ, ਇਹ ਕਹਿ ਰਹੇ ਨੇ ਸ਼ਾਮ 4 ਵਜੇ ਤੋਂ ਬੱਸਾਂ ਜਿਹੜੀਆਂ ਸ਼ਾਇਦ ਇਹ ਚੱਲਣਗੀਆਂ ਇੱਥੋਂ ਜੀ। ਕਿਸ ਨੂੰ ਜ਼ਿੰਮੇਵਾਰ ਮੰਨਦੇ ਜੀ? ਕਿਸਾਨਾਂ ਦਾ ਪ੍ਰੋਟੈਸਟ ਚੱਲ ਰਿਹਾ, ਕਹਿ ਰਹੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਜੀ।
ਪਤਾ ਨਹੀਂ।
ਵੈਸੇ ਖੱਜਲ ਖੁਆਰੀ ਹੋ ਰਹੀ ਹੈ ਨਾ ਜੀ?
ਹਾਂਜੀ।
ਕੀ ਕਹਿਣਾ ਚਾਹੁੰਦੇ, ਖੱਜਲ ਖੁਆਰੀ ਕਿੰਨੀ ਕੁ ਹੋ ਰਹੀ ਹੈ ਜੀ?
ਹਾਂਜੀ, ਬਹੁਤ ਜੀ ਬਹੁਤ, ਘਰੇ ਬੱਚੇ ਭੁੱਖੇ ਬੈਠੇ ਆ।
ਜੀ ਜੀ ਜੀ, ਬਿਲਕੁਲ, ਘਰ ਬਾਰ ਛੱਡ ਕੇ ਜਦੋਂ ਪਰੇਸ਼ਾਨੀ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਅਸੀਂ ਕਿਹਾ ਸੀ ਵੀ ਅੱਜ ਆ ਜਾਂਗੇ ਸਵੇਰ ਨੂੰ, ਤੇ ਬੱਸਾਂ ਹੀ ਨਹੀਂ ਜਾਂਦੀਆਂ।
ਠੀਕ ਹੈ।
ਹਾਂਜੀ।
ਠੀਕ ਹੈ, ਵੈਸੇ ਉਸ ਕਾਊਂਟਰ ਤੋਂ ਬਠਿੰਡੇ ਲਈ ਬੱਸਾਂ ਜਾਣਗੀਆਂ। ਤਾਂ ਇਹ ਜਿਹੜੇ ਲੋਕ ਅੰਮ੍ਰਿਤਸਰ, ਕਿਉਂਕਿ ਪਾਸਪੋਰਟ ਦੀ ਇਨਕੁਆਇਰੀ ਦੇ ਲਈ ਲੋਕ ਇੱਥੇ ਆਉਂਦੇ ਨੇ, ਗੁਰੂ ਦੀ ਨਗਰੀ ਤੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ, ਟੂਰਿਸਟ ਵੀ ਜਿਹੜੇ ਨੇ ਉਹ ਆਉਂਦੇ ਨੇ ਔਰ ਇੱਕ ਟੂਰਿਸਟ ਕੇਂਦਰ ਹੈ ਅਟਾਰੀ। ਜਿਹੜੇ ਲੋਕ ਨੇ ਅਟਾਰੀ ਵੀ ਬਹੁਤ ਸਾਰੇ ਲੋਕ ਆਉਂਦੇ ਨੇ, ਦੁਰਗਿਆਣਾ ਮੰਦਿਰ ਦੇ ਲਈ ਆਉਂਦੇ ਨੇ ਤੇ ਵੱਖ-ਵੱਖ, ਕਿਉਂਕਿ ਬਹੁਤ ਸਾਰੇ ਪਿੰਡ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਪਿੰਡਾਂ ਦੇ ਲੋਕ ਵੀ ਅੰਮ੍ਰਿਤਸਰ ਦੇ ਵਿੱਚ ਖਰੀਦਦਾਰੀ ਕਰਨ ਆਉਂਦੇ ਨੇ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੋਕ ਬਹੁਤ ਸਾਰੇ ਆਉਂਦੇ ਨੇ, ਪਰ ਜਿਵੇਂ ਬੱਸ ਅੱਡੇ ਤੇ ਅੱਜ ਸੁਨਸਾਨ ਪਸਰੀ ਹੋਈ ਹੈ, ਇਸ ਨੂੰ ਵੇਖ ਕੇ ਲੱਗਦਾ ਹੈ ਕਿ ਜਿੰਨੇ ਵੀ ਮੁਸਾਫਰਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਲੋਕਾਂ ਦੀ ਰਲੀ ਮਿਲੀ ਪ੍ਰਤੀਕਿਰਿਆ ਹੈ। ਕੋਈ ਕਿਸਾਨ ਇਸ ਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਮੰਨ ਲਿਆ ਹੈ ਔਰ ਕੁਝ ਲੋਕ ਜਿਹੜੇ ਨੇ ਕਿਸਾਨਾਂ ਨੂੰ ਜ਼ਿੰਮੇਵਾਰ ਮੰਨ ਰਹੇ ਨੇ, ਕਿਉਂਕਿ ਲੋਕਾਂ ਦਾ ਇਹੋ ਹੀ ਕਹਿਣਾ ਹੈ ਕਿ ਇਹ ਗੱਲਬਾਤ ਦਾ ਬੈਠ ਕੇ ਜਿਹੜਾ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ, ਤਾਂ ਕਿ ਕਿਉਂਕਿ ਜਿਨ੍ਹਾਂ ਨੇ ਹੁਣ ਬਠਿੰਡੇ ਪਹੁੰਚਣਾ ਹੈ ਜਾਂ ਫਰੀਦਕੋਟ ਪਹੁੰਚਣਾ ਹੈ ਜਾਂ ਜਿਹੜੇ ਬਾਹਰੋਂ ਆਏ ਨੇ, ਹਰ ਕੋਈ ਆਪਣੇ ਘਰ ਪਹੁੰਚਣਾ ਚਾਹੁੰਦਾ ਹੈ, ਪਰ ਬੱਸਾਂ ਦੀ ਆਵਾਜਾਈ ਬੰਦ ਹੋਣ ਕਰਕੇ ਲੋਕਾਂ ਨੂੰ ਇਸੇ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।